ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਜਿਹਦੇ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਸੁਜਾਨਪੁਰ ਦੇ ਵਿੱਚ ਪਠਾਨਕੋਟ ਪੁਲਿਸ ਵੱਲੋਂ ਔਰ ਡਰੱਗ ਇੰਸਪੈਕਟਰ ਇੱਥੇ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਵੱਲੋਂ ਮੈਡੀਕਲ ਸਟੋਰਾਂ ਦੇ ਉੱਪਰ ਜਿਹੜੀ ਹੈ ਉਹ ਰੇਡ ਕੀਤੀ ਜਾਂਦੀ ਹੈ। ਰੇਡ ਕਰਨ ਤੋਂ ਬਾਅਦ ਕੁਝ ਨਸ਼ੀਲੀਆਂ ਦਵਾਈਆਂ ਜਿਹੜੀਆਂ ਉਹ ਮੈਡੀਕਲ ਸਟੋਰ ਤੋਂ ਬਰਾਮਦ ਕੀਤੀ ਜਾਂਦੀਆਂ ਨੇ। ਲਗਾਤਾਰ ਜਿਹੜਾ ਇਹ ਸਰਚ ਆਪਰੇਸ਼ਨ ਚੱਲਦਾ ਪਿਆ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਆਪਰੇਸ਼ਨ ਦਾ ਵਿਰੋਧ ਜਿਹੜਾ ਹੈ ਕੁਝ ਮੈਡੀਕਲ ਸਟੋਰ ਵਾਲੇ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਸ ਮੈਡੀਕਲ ਸਟੋਰ ਵਾਲੇ ਨੂੰ ਪੁਲਿਸ ਵੱਲੋਂ ਚੱਕਿਆ ਗਿਆ, ਉਹਦੇ ਕੋਲ ਬਿੱਲ ਮੌਜੂਦ ਸੀਗੇ, ਪਰ ਪੁਲਿਸ ਵੱਲੋਂ ਧੱਕੇ ਨਾਲ ਜਿਹੜਾ ਆ ਉਹ ਮਾਮਲਾ ਦਰਜ ਕੀਤਾ ਗਿਆ ਹੈ ਤੇ ਆਪਣੀ ਮੰਗ ਨੂੰ ਲੈ ਕੇ ਸਾਰੇ ਰਿਟੇਲਰ ਭਰਾ ਜਿਹੜੇ ਨੇ ਉਹ ਇੱਥੇ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਸਾਡੇ ਰਿਟੇਲਰ ਭਰਾ ਨੂੰ ਨਹੀਂ ਛੱਡਿਆ ਜਾਵੇਗਾ ਤਾਂ ਇਹ ਧਰਨਾ ਇੱਦਾਂ ਹੀ ਜਾਰੀ ਰਹੇਗਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਤੁਸੀਂ ਦੇਖ ਸਕਦੇ ਹੋ ਕਿ ਟੈਂਪੋ ਸਟੈਂਡ ਚੌਂਕ ਦੇ ਵਿੱਚ ਜਿਹੜਾ ਆ ਜਾਮ ਲਗਾਇਆ ਗਿਆ ਤੇ ਜਿਹੜੇ ਲੋਕ ਵੱਖ-ਵੱਖ ਜਗ੍ਹਾ ਤੇ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਕਿਉਂਕਿ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਇੱਥੇ ਗੱਡੀ ਲਗਾ ਕੇ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ ਔਰ ਦੂਸਰੇ ਪਾਸੇ ਵੀ ਦਿਖਾ ਰਿਹਾ ਜਿਹੜੇ ਪਠਾਨਕੋਟ ਤੋਂ ਲੋਕ ਆਉਂਦੇ ਨੇ, ਉਹਨਾਂ ਵਾਸਤੇ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਛੋਟੀਆਂ ਗੱਡੀਆਂ ਜਿਹੜੀਆਂ ਉਹ ਤੇ ਕ੍ਰਾਸ ਹੋ ਰਹੀਆਂ, ਪਰ ਟੈਂਪੂ ਹੋ ਗਏ ਜਾਂ ਵੱਡੀਆਂ ਗੱਡੀਆਂ ਨੂੰ ਆਉਣ ਜਾਣ 'ਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਜਿਹੜੇ ਪ੍ਰਧਾਨ ਨੇ, ਜਾਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ। ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਵਜ੍ਹਾ ਹੈਗੀ?
ਸਰ, ਹੁਣ ਇੱਕ ਘੰਟਾ ਕੁ ਪਹਿਲੇ ਮੈਨੂੰ ਫੋਨ ਆਇਆ ਆਪਣੇ ਰਿਟੇਲ ਭਰਾਵਾਂ ਦਾ, ਜਿਹੜੇ ਮੇਰੀ ਯੂਨੀਅਨ ਦੇ ਮੈਂਬਰ ਆ। ਮੈਂ ਰਿਟੇਲ ਜਿਹੜੀ ਯੂਨੀਅਨ ਆ ਕੈਮਿਸਟਾਂ ਦੀ, ਜਿਹੜੀ ਆਪਣੇ ਪਠਾਨਕੋਟ ਜਿਹੜਾ ਜ਼ਿਲ੍ਹੇ ਦੀ, ਉਹਦਾ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ। ਤੇ ਮੈਨੂੰ ਫੋਨ ਆਇਆ ਵੀ ਇਦਾਂ ਦਾ ਕਰਕੇ ਪੁਲਿਸ ਨੇ ਭਨੋਟ ਮੈਡੀਕਲ ਸਟੋਰ ਤੇ ਰੇਡ ਕਰਕੇ ਤੇ ਉਹਨਾਂ ਨੂੰ ਵੀ ਨਾਲ ਲੈ ਗਏ ਆ। ਤੇ ਉਹ ਸਾਰਾ ਮਸਲਾ ਇਹ ਕਹਿੰਦੇ ਵੀ ਕੋਈ ਤਿੰਨ ਪੱਤੇ ਆ ਜਿਹੜੇ ਨਰਵੀਜਨ ਪੀ ਦੇ ਆ ਜਿਹੜੇ, ਤੇ ਉਹ ਉਹਦਾ ਬਿੱਲ ਨਹੀਂ ਦਿਖਾ ਪਾਏ। ਇਹ ਤੁਹਾਨੂੰ ਦੱਸਣਾ ਚਾਹੁੰਦਾ, ਇਹਦਾ ਬਿੱਲ ਆ। ਤੇ ਉਹਦੇ ਵੇਖਿਆ ਉਹਦੇ ਤੇ ਕੋਈ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਆ, ਪਠਾਣੇ ਉਹਨਾਂ ਨੂੰ ਫੜ ਕੇ ਲੈ ਗਏ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਰਾਹੀਂ ਇਹੋ ਹੀ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਵੀ ਸਾਡੀ ਜਿਹੜੀ ਯੂਨੀਅਨ ਆ, ਜਿਹੜੇ ਸਾਡੇ ਰਿਟੇਲਰ ਭਰਾ ਆ, ਇਹ ਨਸ਼ਿਆਂ ਦੇ ਬਹੁਤ ਖਿਲਾਫ ਆ। ਅਸੀਂ ਜਿੱਥੇ ਪ੍ਰਸ਼ਾਸਨ ਦੀ ਤੇ ਪੁਲਿਸ ਦੇ ਮਹਿਕਮੇ ਦੀ ਪ੍ਰਸ਼ੰਸਾ ਵੀ ਕਰਨੇ ਆ, ਪਰ ਦੁੱਖ ਵਾਲੀ ਬੜੀ ਇਹ ਗੱਲ ਆ ਇਹਦੇ ਵਿੱਚ, ਉਹ ਜਦੋਂ ਇੱਕ ਰਿਟੇਲਰ ਆ, ਰਿਟੇਲਰ ਨੂੰ ਥੋੜਾ ਟਾਈਮ ਲੱਗਦਾ ਉਹਦਾ ਜਿਹੜਾ ਬਿੱਲ ਆ ਜਿਹੜਾ ਉਹਨੂੰ ਲੱਭਣ ਦੇ ਵਿੱਚ ਜਾਂ ਕਰਨ ਦੇ ਵਿੱਚ। ਚਲੋ ਉਹਦਾ ਇੰਤਜ਼ਾਰ ਕਰ, ਜਦੋਂ ਬਿੱਲ ਉਹਦੇ ਕੋਲ ਹੀ ਉਹਦੇ ਤੇ ਜਿੱਦਾਂ ਇਦਾਂ ਕਰਕੇ ਅਚਨਚੇਤ ਆਣ ਕੇ ਤੇ ਜਿਹੜੀ ਕਾਰਵਾਈ ਕਰ ਦੇਣੀ, ਬੜਾ ਹੀ ਜਿਹੜਾ ਚਿੰਤਾ ਦਾ ਵਿਸ਼ੇ ਆ, ਬੜਾ ਗੰਭੀਰ ਵਿਸ਼ੇ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਾਂ ਇਹ ਥੋੜਾ ਬਹੁਤ ਜੇ ਚਲੋ ਆਣ ਕੇ ਜੇ ਤੁਸੀਂ ਆਣੀ ਚੈਕਿੰਗ ਕਰਨੀ ਹੈ, ਤੁਸੀਂ ਚੈਕਿੰਗ ਕਰੋ, ਪਰ ਘੱਟੋ ਘੱਟ ਜਿੱਦਾਂ ਉਹ ਕਰਕੇ ਦਵਾ ਦਾ ਵੀ ਜਿੱਦਾਂ ਪਰਚਾ ਕੱਟ ਕੇ ਜਿਹੜਾ ਉਹਨੂੰ ਅੰਦਰ ਬਹਾਲਤਾ ਵੀ ਸਾਡੇ ਜਿਹੜੇ ਰਿਟੇਲ ਭਰਾ ਆ, ਉਹਦੀ ਇਮੇਜ ਤੇ ਫਰਕ ਪੈਂਦਾ ਵੀ ਸਾਰੇ ਡਿਪਲੋਮਾ ਹੋਲਡਰ ਆ, ਪੜ੍ਹਾਈ ਕਰਕੇ 2-2 ਸਾਲ, 2.5-2.5 ਸਾਲ ਕਾਲਜਾਂ ਚ ਲਾ ਕੇ ਜਿਹੜੇ ਵਿਚਾਰੇ ਬੈਠੇ ਦੇ ਆ। ਚਲੋ ਅਸੀਂ ਕਹਿੰਦੇ ਜਿੱਥੇ ਚਲੋ ਇਹ ਤਾਂ ਤੁਸੀਂ ਕਰਨੀ ਡੇ, ਇੱਕ ਆਰਐਮਪੀ ਹੈ ਜਿਹੜਾ ਕੋਈ 8 ਪੜ੍ਹੇ ਦਾ, ਕੋਈ 10 ਪੜ੍ਹੇ ਦਾ, ਕਿ ਮਹੱਲਿਆਂ ਗਲੀਆਂ 'ਚ ਲੋਕਾਂ ਨੂੰ, ਪਿੰਡਾਂ ਦੇ ਵਿੱਚ ਬੈਠੇ ਦੇ ਆ, ਉਹਦੀਆਂ ਦੁਕਾਨਾਂ ਇਹਨਾਂ ਨੇ ਕਦੋਂ ਚੈੱਕ ਕਰਨੀ ਹੈ? ਇਸ ਕਰਕੇ ਮੰਗ ਇਹੋ ਹੀ ਆ ਵੀ ਜਿੱਦਾਂ ਪੁਲਿਸ ਆ ਜਾਂ ਸਾਡਾ ਜਿਹੜਾ ਮਹਿਕਮਾ ਹੈ ਜਿਹੜਾ ਵੀ ਭਾਈ ਕਿਸੇ ਵੀ ਕੰਮ ਦੇ ਵਿੱਚ ਨਿਕਾਲੀ ਨਾ ਕਰਨ। ਪਰ ਜਿੱਦਾਂ ਹੁਣ ਆ ਦੇਖੋ ਇਹ ਬਿੱਲ ਆ, ਜਦੋਂ ਇਹਦੇ ਕੋਲ ਬਿੱਲ ਆ ਜਦੋਂ ਤੇ ਬਿੱਲ ਯਾਰ ਕਿਉਂ ਕਾਰਵਾਈ ਦਾ ਪਰਚਾ ਕੱਟ ਦੇਣਾ ਬੜਾ ਹੀ ਜਿਹੜਾ ਚਿੰਤਾ ਦਾ ਵਿਸ਼ੇ ਆ। ਇੱਕ ਰਿਟੇਲਰ ਆ ਜਿਹੜਾ ਉਹ ਫਾਰਮੇਸੀ ਕਰਕੇ ਡਿਪਲੋਮਾ ਕਰਕੇ ਜਿਹੜਾ ਬੈਠੇ ਦਾ, ਮਾੜਾ ਮੋਟਾ ਉਹਦਾ ਇੱਜ਼ਤ ਮਾਨ ਦਾ ਜਿਹੜਾ ਖਿਆਲ ਰੱਖਿਆ ਜਾਏ। ਬਾਕੀ ਮੈਂ ਇੱਕ ਵਾਰੀ ਫੇਰ ਆਪਣੇ ਯੂਨੀਅਨ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਕੋਈ ਵੀ ਰਿਟੇਲਰ ਆ ਜਿਹੜਾ ਕੋਈ ਵੀ ਉਹੋ ਜਿਹਾ ਨਸ਼ੇ ਦਾ ਜਿਹੜਾ ਸਮਾਨ ਜਾਂ ਕੋਈ ਵੀ ਉਹੋ ਜਿਹੀ ਗੋਲੀ ਤੋਂ ਟੱਕਰ ਵੀ ਮੈਂ ਕਹਿੰਦਾ ਦੁਕਾਨ ਤੇ ਨਾ ਰੱਖੋ, ਕੋਈ ਜ਼ਰੂਰਤ ਨਹੀਂ ਹੈਗਾ, ਕਿਉਂਕਿ ਗਲਤ ਤਰੀਕੇ ਨਾਲ ਜਿਹੜਾ ਕਮਾਇਆ ਹੋਇਆ ਧਨ ਆ ਜਿਹੜਾ ਸਾਡੇ ਚੰਗੇ ਕੰਮਾਂ 'ਚ ਨਹੀਂ ਲੱਗਦਾ। ਇਸ ਕਰਕੇ ਆਪਣੇ ਘਰ 'ਚ ਇਹੋ ਜਿਹਾ ਗਲਤ ਕੰਮ ਕਰਕੇ ਨਾ ਬਿਮਾਰੀਆਂ ਘਰ ਲੈ ਕੇ ਜਾਓ। ਤੇ ਮੇਰੀ ਸਾਰਿਆਂ ਅੱਗੇ ਅਪੀਲ ਆ ਵੀ ਕੋਈ ਵੀ ਰਿਟੇਲਰ ਭਰਾ ਗਲਤ ਕੰਮ ਨਾ ਕਰੇ। ਬਾਕੀ ਦਵਾਈਆਂ ਦਾ ਕੰਮ ਆਪਣਾ ਕਰੋ ਜਿਹੜਾ ਵਾਈਟ ਕਾਲਰ ਵਰਕ ਆ ਵਧੀਆ ਤਰੀਕੇ ਨਾਲ, ਤੇ ਇਸ ਕਰਕੇ ਵੀ ਕੋਈ ਵੀ ਜਿਹੜਾ ਗਲਤ ਕੰਮ ਨਾ ਕਰੇ। ਬਾਕੀ ਅਸੀਂ ਪ੍ਰਸ਼ਾਸਨ ਦੇ ਨਾਲ ਆ, ਠੀਕ ਹੈ ਨਾ, ਤੇ ਅਸੀਂ ਨਸ਼ਿਆਂ ਦੇ ਖਿਲਾਫ ਆ, ਸਾਡੀ ਯੂਨੀਅਨ ਤੇ ਯੂਨੀਅਨ ਦਾ ਹਰ ਇੱਕ ਜਿਹੜਾ ਰਿਟੇਲਰ ਭਰਾ ਨਸ਼ਿਆਂ ਦੇ ਖਿਲਾਫ ਆ।
ਕਦੋਂ ਤੱਕ ਚੱਲਦਾ ਰਹੇਗਾ ਆਪਣਾ?
ਸਾਡੀ ਮੰਗ ਆ ਜੀ, ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਦੋਂ ਤੱਕ ਸਾਡਾ ਜਿਹੜਾ ਰਿਟੇਲਰ ਭਰਾ ਛੱਡਿਆ ਨਹੀਂ ਜਾਂਦਾ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਰਿਟੇਲਰ ਭਰਾ ਨੂੰ ਛੱਡ ਦੇਣ ਤੇ ਅਸੀਂ ਧਰਨਾ ਉਸੇ ਵੇਲੇ ਚੁੱਕਣਾ। ਅਸੀਂ ਲੋਕਾਂ ਨੂੰ ਕੋਈ ਪਰੇਸ਼ਾਨ ਕਰਕੇ ਜਾਂ ਲੋਕਾਂ ਦਾ ਰਾਹ ਰੋਕ ਕੇ ਜਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਥੇ ਬੈਠੇ ਤਾਂ ਅਸੀਂ ਕੋਈ ਖੁਸ਼ ਨਾਲ ਥੋੜ੍ਹੀ, ਕੋਈ ਖੁਸ਼ੀ ਨਾਲ ਥੋੜ੍ਹੀ ਬੈਠੇ ਦੇ ਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਸਾਡੇ ਬੰਦੇ ਨੂੰ ਜਿਹੜਾ ਛੱਡਿਆ ਜਾਏ ਤੇ ਦੂਜਾ ਜੇ ਕੋਈ ਪਰਚੇ ਦੀ ਕੋਈ ਕਾਰਵਾਈ ਹੋਈ ਆ ਤੇ ਇਹਦੇ ਬਿੱਲ ਦੇਖ ਲਿਆ ਜਾਏ, ਚੈੱਕ ਕਰ ਲਿਆ ਜਾਏ ਤੇ ਇਹਦੇ ਬਿਹਾਫ ਤੇ ਜਿਹੜਾ ਉਹਨੂੰ ਵੀ ਕੈਂਸਲ ਕੀਤਾ ਜਾਏ।
ਇਹਦਾ ਕੀ ਵਜ੍ਹਾ ਹੈ?
ਦੇਖੋ ਜੀ, ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈਗਾ ਕਿ ਸਾਡੇ ਸੁਜਾਨਪੁਰ ਦਾ ਜਿਹੜਾ ਭਨੋਟ ਮੈਡੀਕਲ ਸਟੋਰ ਹੈਗਾ ਆ, ਇੱਥੇ ਮਤਲਬ ਪੁਲਿਸ ਪ੍ਰਸ਼ਾਸਨ ਦੀ ਸਾਰੀ ਟੀਮ ਦੇ ਨਾਲ ਸਾਡਾ ਡਰੱਗ ਇੰਸਪੈਕਟਰ ਸਾਹਿਬ ਤੇ ਸਾਰੇ ਜਾਣੇ ਰੇਡ ਕਰਨ ਆਏ ਸੀਗੇ, ਜਿਹਦੇ ਕਾਰਨ ਉਹਨਾਂ ਨੂੰ ਕੋਈ 5 ਜਾਂ 6 ਤੋਂ ਪੱਤੇ ਜਿਹੜੇ ਉਹਨਾਂ ਨੇ ਲਏ ਹੈਗੇ, ਬਟ ਉਹਨਾਂ ਦਾ ਸਾਰਾ ਬਿੱਲ ਹੈਗਾ, ਉਹਨਾਂ ਕੋਲ ਰਿਕਾਰਡ ਹੈਗਾ ਸੀਗਾ, ਲੇਕਿਨ ਬੇਵਜ੍ਹਾ ਡਰਾ ਧਮਕਾ ਕੇ ਉਹਨਾਂ ਨੂੰ ਨਾਲ ਬਿਠਾ ਕੇ ਲੈ ਗਏ ਹੈਗੇ ਆ। ਬਟ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਅੰਦਰ ਆ ਕੇ ਰੇਡ ਕਰੇ, ਅੰਦਰ ਆ ਕੇ ਸਾਰੀ ਚੈਕਿੰਗ ਕਰੇ, ਲੇਕਿਨ ਜਿਹੜੀ ਸਾਡੇ ਟੀਮ ਹੈਗੀ ਆ, ਡਰੱਗ ਇੰਸਪੈਕਟਰ ਹੈਗੀ ਆ, ਉਹਨਾਂ ਨੂੰ ਇਹ ਸਾਰਾ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਅਧਿਕਾਰ ਹੈਗਾ ਚੀਜ਼ਾਂ ਚੈੱਕ ਕਰਨ ਦਾ। ਤੇ ਅਸੀਂ ਇਹੀ ਚਾਹੁੰਦੇ ਆ ਕਿ ਇਹ ਚੀਜ਼ਾਂ ਸਾਰੀ ਇਕੱਠੇ ਹੋ ਕੇ ਧੱਕੇ ਨਾਲ ਨਾ ਕਰਨ, ਤਾਂ ਕਿ ਜਿਹੜਾ ਦੁਕਾਨਦਾਰ ਹੈਗਾ ਆ ਉਹ ਵੀ ਡਰ ਜਾਂਦਾ ਕਿ ਸਾਡੇ ਕੋਲ ਜੇ ਬਿੱਲ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਨਹੀਂ ਨਿਕਲ ਪਾਉਂਦਾ ਉਸ ਟਾਈਮ ਮੌਕੇ ਤੇ। ਜੇ ਇੱਕ ਦੋ ਜਣਾ ਅੰਦਰ ਆਏ, ਚੈੱਕ ਕਰ, ਚੈੱਕ ਸਾਡਾ ਡਰੱਗ ਇੰਸਪੈਕਟਰ ਆਉਣਾ ਜਾਂ ਉਹਦੇ ਨਾਲ ਜਿਹੜੀ ਦੋ ਤਿੰਨ ਬੰਦੇ ਟੀਮ ਹੈਗੀ ਉਹ ਆਨ ਚੈਕਿੰਗ ਕਰਨ, ਅਸੀਂ ਆਰਾਮ ਨਾਲ ਸਾਰੀ ਚੀਜ਼ਾਂ ਪ੍ਰੋਵਾਈਡ ਕਰਕੇ ਦੇ ਸਕੀਏ। ਹੁਣ ਜਿਹੜੇ ਸਾਡੇ ਮੈਡੀਕਲ ਸਟੋਰ ਦੇ ਓਨਰ ਹੈਗੇ ਆ ਸੰਜੇ ਜੀ, ਉਹਨਾਂ ਕੋਲ ਇਹ ਚੀਜ਼ਾਂ ਔਨ the spot ਮੌਕੇ ਤੇ ਨਹੀਂ ਨਿਕਲ ਪਾਈਆਂ ਤੇ ਜਿਸ ਕਾਰਨ ਉਹਨਾਂ ਨੂੰ ਉਹ ਫੜ ਕੇ ਲੈ ਗਏ ਹੈਗੇ ਆ।
ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਨਸ਼ਿਆਂ ਦੇ ਖਿਲਾਫ ਹੈਗੇ ਆ। ਅਸੀਂ ਇਹ ਨਹੀਂ ਹੈਗੇ ਕਿ ਸਾਰੇ ਨਸ਼ਿਆਂ ਦੇ ਇਹ ਚੀਜ਼ਾਂ ਹੀ ਦੁਕਾਨਾਂ ਤੇ ਕੰਮ ਕਰਦੇ ਆ। ਡਾਕਟਰ ਸਾਡੇ ਕੋਲ ਪ੍ਰਿਸਕ੍ਰਿਪਸ਼ਨ ਭੇਜਦੇ ਆ, ਅਸੀਂ ਤੱਦੇ ਇਹ ਜਿਹੜੇ ਅਸੀਂ ਦੇਖੋ ਜੀ, ਜਿਹੜੇ 300 mg ਦੇ ਪ੍ਰਸ਼ਾਸਨ ਨੇ ਜਿਹੜਾ ਕਿਹਾ ਹੈਗਾ ਆ ਕਿ ਨਹੀਂ ਵੇਚਣਾ, ਨਹੀਂ ਰੱਖਣਾ, ਸਾਡੇ ਕੋਲ ਸ਼ਾਇਦ ਆਲਮੋਸਟ ਸਾਰੇ ਰਿਟੇਲਰਾਂ ਕੋਲ ਉਹ ਚੀਜ਼ਾਂ ਹੈ ਵੀ ਨਹੀਂ ਹੈਗੀਆਂ। I think ਸਾਰੇ ਨਾ ਨਹੀਂ ਰੱਖਦੇ ਹੈਗੇ, ਨਾ ਹੀ ਵੇਚਦੇ ਹੈਗੇ ਆ। ਔਰ ਮੈਂ ਇਹੀ ਕਰਨਾ ਕਿ ਜਿਹੜੇ ਪ੍ਰਸਕ੍ਰਿਪਸ਼ਨ ਤੇ ਜਿਹੜੀ ਆਂਦੀ ਹੈਗੀ ਆ, ਕਮ ਸੇ ਕਮ ਜੇ ਅਸੀਂ ਉਹ ਨਾ ਦਈਏ ਤੇ ਫਿਰ ਸਾਡੀ ਜਿਹੜੀ ਦੁਕਾਨਦਾਰੀ ਅੱਗੇ ਨਹੀਂ ਚੱਲਣਗੀਆਂ, ਜਾਂ ਤੇ ਡਾਕਟਰ ਸਾਹਿਬ ਉਹ ਚੀਜ਼ਾਂ ਸਾਰੀਆਂ ਬੰਦ ਕਰ ਦੇਣ, ਡਾਕਟਰ ਲਿਖਣੀ ਬੰਦ ਕਰ ਦੇਣ ਪ੍ਰਿਸਕ੍ਰਿਪਸ਼ਨ ਦੇ ਉੱਪਰ, ਅਸੀਂ ਨਾ ਮੰਗਵਾਈਏ। ਪਿੱਛੋਂ ਮਿਲ ਵੀ ਰਹੀਆਂ ਹੈਗੀਆਂ ਆ, ਜਿਹੜੇ ਡਾਕਟਰ ਸਾਹਿਬ ਲਿਖ ਰਹੇ ਹੈਗੇ ਆ, ਜਾਂ ਤੇ ਇਹ ਚੀਜ਼ਾਂ ਨਾ ਮਿਲਣ ਪਿੱਛੋਂ ਦੀ, ਅਸੀਂ ਨਾ ਰੱਖੀਏ। ਪਰ ਲੇਕਿਨ ਅਸੀਂ ਇਹ ਵੀ ਕਹਿੰਦੇ ਹਾਂ ਕਿ ਜਿਹੜੇ ਗਲੀ ਗਲੀ ਆਰਐਮਪੀ ਖੁੱਲੇ ਹੈਗੇ ਆ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈਗੇ, ਕੋਈ ਕੁਝ ਨਹੀਂ ਹੈਗੇ, ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨਾ ਚਾਹੁੰਦੇ, ਪਲੀਜ਼ ਉਹਨਾਂ ਦੀ ਦੁਕਾਨਾਂ ਤੇ ਵੀ ਜਾਣ, ਉਹਨਾਂ ਦੇ ਚੈਕਿੰਗ ਕਰਨ। ਉਹ ਤੇ ਸ਼ਰੇਆਮ ਵੇਚ ਰਹੇ ਹੈਗੇ ਆ। ਪਲੱਸ ਜਿਹੜੇ ਨਸ਼ਾ ਸੁਜਾਨਪੁਰ ਦੇ ਵਿੱਚ ਵੇਚ ਰਹੇ ਹੈਗੇ, ਸ਼ਰੇਆਮ ਵੇਚ ਰਹੇ ਹੈਗੇ ਆ, ਪ੍ਰਸ਼ਾਸਨ ਉਹਨਾਂ ਵੱਲ ਤੇ ਧਿਆਨ ਨਹੀਂ ਦੇ ਰਹੀ ਹੈਗੀ। ਪ੍ਰਸ਼ਾਸਨ ਕਮ ਸੇ ਕਮ ਉਹਨਾਂ ਵੱਲ ਧਿਆਨ ਦੇਵੇ, ਉਹ ਉਹਨਾਂ ਨੂੰ ਫੜਨ ਜਿਹੜੇ ਵੇਚ ਰਹੇ ਹੈਗੇ ਨਸ਼ਾ, ਚਿੱਟਾ ਵਗੈਰਾ ਹੋ ਗਿਆ, ਸਾਰਾ ਕੁਝ ਹੋ ਗਿਆ। ਇਹ ਦੁਕਾਨਾਂ ਤੇ ਆ ਕੇ ਸਾਰਿਆਂ ਨੂੰ ਪਰੇਸ਼ਾਨ ਕਰਨਾ, ਸਾਰਾ ਕੁਝ ਕਰਨਾ, ਮੇਰੇ ਹਿਸਾਬ ਨਾਲ ਇਹ ਬੜੀ ਮੰਦਭਾਗੀ ਖਬਰ ਆ, ਉਹ ਹੈਗੀ ਹੈ, ਗੱਲ ਹੈਗੀ ਆ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਕਿ ਜਿਹੜਾ ਸਾਡੇ ਬੰਦੇ ਨੂੰ ਫੜ ਕੇ ਲੈ ਗਿਆ, ਜਲਦ ਤੋਂ ਜਲਦ ਛੱਡਿਆ ਜਾਵੇ। ਅਸੀਂ ਸਾਨੂੰ ਇਹ ਧਰਨਾ ਲਾ ਕੇ ਕੋਈ ਸਾਨੂੰ ਬੜਾ ਵੱਡਾ ਇਹ ਬੈਨੀਫਿਟ ਨਹੀਂ ਮਿਲ ਜਾਣਾ ਹੈਗਾ। ਇਹ ਬਸ ਇੱਕ ਉਹੀ ਹੈਗਾ ਕਿ ਅਸੀਂ ਤਾਂ ਹੀ ਬੈਠੇ ਹੈਗੇ ਕਿ ਸਾਡੇ ਬੰਦੇ ਨੂੰ ਛੱਡ ਦਿਓ, ਅਸੀਂ ਤਾਂ ਕਿ ਜਿਹੜੇ ਲੋਕਾਂ ਨੂੰ ਅਸੀਂ ਨਾ ਤੰਗ ਪਰੇਸ਼ਾਨ ਕਰੀਏ, ਸਾਰਾ ਕੁਝ ਕਰੀਏ ਤੇ ਸਾਰੇ ਆਪਣੇ ਆਪਣੀ ਦੁਕਾਨਾਂ ਕਰਨ, ਸਾਰੇ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਨਾ ਆਵੇ। ਬਸ ਮੈਂ ਇਹੀ ਗੱਲ ਕਹਿਣਾ ਚਾਹੁੰਦਾ।